ਜਾਣਾ ਹੀ ਆ ਕੱਢਣ।
ਤੁਸੀਂ ਕੀ ਰੌਲਾ ਪਾਇਆ ਵਾ? ਐਵੇਂ ਹੀ ਲੜੀ ਜਾਂਦੀਆਂ, ਕੀ ਗੱਲ ਹੋ ਗਈ ਆ?
ਤੁਹਾਡੀ ਭਾਬੀ ਨੂੰ ਪੁੱਛ ਲਓ ਕੀ ਗੱਲ ਹੋ ਗਈ ਆ।
ਘਰ ਵਾਸਤੇ ਡਈ ਕੱਢ ਕਹਿਣ ਮੈਨੂੰ, ਮੈਂ ਤੇ ਕੱਢਣੀ ਨਹੀਂ, ਦੁੱਧ ਮੈਂ ਪੀਣਾ ਪੀਣਾ।
ਵੇਖ ਲਓ, ਸਵੇਰੇ ਵੀ ਕੋਈ ਕੰਮ ਨਹੀਂ ਕਰਕੇ ਗਈ ਤੇ ਹੁਣ ਧਾਰ ਕੱਢਣ ਨੂੰ ਕਿਹਾ ਤੇ ਉਹ ਵੀ ਨਹੀਂ ਕੱਢਣ ਦੇ ਧਾਰ।
ਚੱਲ ਲੜੋ ਨਾ ਤੁਸੀਂ ਦੋਵੇਂ, ਜਾ ਬਾਲਟੀ ਲੈ ਗਿਆ Poonam, ਮੈਂ ਆਪੇ ਧਾਰ ਕੱਢ ਲੈਂਦਾ, ਕੋਈ ਨਹੀਂ। ਨਹੀਂ ਕੱਢਣੀ ਤਾਂ ਨਾ ਕੱਢੋ।
ਇਹ ਤੇ ਓਦਾਂ ਲੜਾਈ ਦੇ ਬਹਾਨੇ ਲੱਭਦੀ ਰਹਿੰਦੀ ਆ।
ਲਿਆ ਬਾਲਟੀ।
ਜਿੰਨੀ ਜਿੰਨੀ ਤੂੰ ਨਿੱਕੀ ਆ ਨਾ, ਓਨੀ ਤੂੰ ਤਿੱਖੀ ਆ।
ਤੁਹਾਡੀ ਵੇਖ ਲਓ ਕੰਮ ਚੋਰ।
ਲੜੋ ਨਾ, ਲਿਆਓ ਬਾਲਟੀ ਲਿਆਓ, ਮੈਂ ਲਿਆ ਕੇ ਕੱਢ ਲਿਆ। ਕੁੱਖ ਨਹੀਂ ਇਹਨਾਂ ਦਾ ਦੋਵਾਂ ਦਾ ਹਾਲ, ਲੜਦੀਆਂ ਹੀ ਰਹਿੰਦੀਆਂ ਜਦੋਂ ਮਰਜ਼ੀ ਵੇਖ ਲਓ, ਕੋਈ ਨਾ ਕੋਈ ਬਹਾਨਾ ਬਣਾ ਕੇ ਲੜਦੀਆਂ ਹੀ ਰਹਿੰਦੀਆਂ, ਲੜਦੀਆਂ ਰਹਿੰਦੀਆਂ। ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਵਾ। ਤੇ ਮੈਂ ਹੁਣ ਕੱਢ ਕੇ ਲਿਆਉਣਾ ਆਪ ਧਾਰ, ਮੈਨੂੰ ਹੀ ਕੱਢਣੀ ਪੈਣੀ।
ਵੇਖਿਆ ਮੀਸਣੀ ਜੀ, ਸਾਰਾ ਦਿਨ ਤੇ ਪਹਿਲਾਂ ਚਾਚੀ ਘਰ ਕੱਢ ਆਈ ਆ, ਹੁਣ ਆਣ ਕੇ ਕਹਿੰਦੀ ਆ ਮੈਂ ਨਹੀਂ ਧਾਰ ਕੱਢਣੀ। ਇੰਨੀ ਜ਼ਿਆਦਾ ਕੰਮ ਚੋਰ ਆ ਨਾ ਦੀਦੀ, ਕੋਈ ਹਿਸਾਬ ਨਹੀਂ ਆ। ਆ ਲਓ ਬਾਲਟੀ, ਕੱਢ ਲਿਆਓ ਧਾਰ।
ਮੈਂ ਲਿਆਉਣਾ ਫਿਰ ਧਾਰ ਕੱਢ ਕੇ।
ਮੈਂ ਤਾਂ ਕਦੀ ਆਪਣੇ ਪੇਕੇ ਨਹੀਂ ਧਾਰ ਕੱਢੀ, ਮੈਂ ਇੱਥੇ ਧਾਰਾਂ ਕੱਢਾਂ। ਦੁੱਧ ਪੀਣਾ ਮੈਂ ਟੌਰ ਨਾ। ਹੁਣ ਆਊਗੀ ਨਾ ਮੰਮੀ ਤੇ ਉਹਨੂੰ ਲੁੱਤੀਆਂ ਲਾਊਗੀ ਨਿੱਕੀ। ਲੂਤੀਆਂ ਲਾਉਣੀਆਂ ਤੇ ਲਾਈ ਜਾਵੇ, ਮੈਂ ਕਿਹੜਾ ਇਹਨਾਂ ਕੋ ਡਰਦੀ ਆ। ਮੰਮੀ ਕੋਲ ਮੈਂ ਇੱਕ ਦੋ ਗੱਲਾਂ ਲਾਈਆਂ, ਮੰਮੀ ਨੇ ਝੱਟ ਮੇਰੇ ਵੱਲ ਹੋ ਜਾਣਾ। ਨਾਲੇ ਮੇਰੇ ਬੰਦੇ ਦੀ ਕਮਾਈ ਖਾਣ ਤੇ ਮੈਂ ਐਵੇਂ ਕੰਮ ਕਰਾਂ? ਮੈਂ ਕਦੀ ਇਹਨਾਂ ਦੇ ਡੰਗਰਾਂ ਵੱਲ ਜਾਵਾਂ, ਕਦੀ ਧਾਰਾਂ ਕੱਢਾਂ, ਘਰ ਦਾ ਕੰਮ ਕਰਾਂ, ਇਹਨਾਂ ਰੋਟੀਆਂ ਪਕਾ ਪਕਾ ਕੇ ਦੇਵਾਂ। ਮੈਂ ਤਾਂ ਕਦੀ ਵੀ ਨਹੀਂ ਕਰਦੀ ਕੰਮ, ਮੈਂ ਤਾਂ ਟੌਰ ਨਾ ਰਹੂੰ ਘਰ 'ਚ। ਪਹਿਲਾਂ ਮੈਂ ਹੀ ਕਰਦੀ ਰਹੀ ਆ, ਜੇ ਹੁਣ ਨਿੱਕੀ ਕਰ ਲੂ ਤੇ ਫਿਰ ਕੀ ਆ? ਇੰਨਾ ਚਿਰ ਮੈਂ ਹੀ ਪਕਾ ਪਕਾ ਦਿੱਤੀਆਂ ਇਹਨਾਂ ਨੂੰ। ਹਣਾ ਟੌਰ ਨਾ ਕਰਾਉਣਾ, ਮੈਂ ਤਾਂ ਕਦੀ ਵੀ ਨਹੀਂ ਕਰਦੀ ਕੰਮ।
Poonam, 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 Kawal ਨੀ ਕਵਲ।
ਮੰਮੀ ਆ ਗਏ ਆ, ਪਾਣੀ ਦੇ ਕੇ ਆਉਣੀ ਆ। ਨਾਲੇ ਮੰਮੀ ਨਾਲ ਨਾ ਅੱਜ ਗੱਲ ਕਰਨੀ ਆ ਦੀਦੀ ਨੇ ਜੋ ਜੋ ਵੀ ਕੀਤਾ ਮਗਰੋਂ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਆ ਲਓ ਪਾਣੀ ਪੀ ਲਓ।
ਹਾਂ ਪੁੱਤ, ਫਿਰ ਕਵਲ ਕਿੱਥੇ ਆ?
ਪਤਾ ਨਹੀਂ ਦੀਦੀ, ਅੰਦਰ ਹੋਣੇ ਆ।
ਬਾਹਰ ਬੜੀਆਂ ਮਾਰੀਆਂ, ਆਈ ਨਹੀਂ ਬਾਹਰ।
ਮੰਮੀ ਜੀ, ਮੰਮੀ ਹੁਣੀ ਠੀਕ ਠਾਕ?
ਹਾਂ ਠੀਕ ਠਾਕ। ਫਿਰ ਉੱਥੇ ਉਹਦੀ ਭੈਣ ਆ ਗਈ ਸੀ, ਆਂਦੀ ਮੈਂ ਰਹਿਨੀ ਦਿਹਾੜੀ ਤੇ ਫਿਰ ਤੂੰ ਚੱਲ ਜਾ।
ਅੱਛਾ।
ਤੇ ਨਾਲੇ ਮੈਂ ਕਿਹਾ ਧਾਰ ਤੂਰ ਇਹਨਾਂ ਕੋਲ ਨਿਕਲੀ ਨਹੀਂ ਹੋਣੀ, ਗਾਈ ਮਿਲੀ ਨਹੀਂ ਹੋਣੀ।
ਠੀਕ।
ਤੇ ਲਵਲੀ ਆਇਆ ਸੀ ਮੇਰੇ ਨਾਲ ਤੇ ਉਹ ਫਿਰ ਉੱਥੇ ਮੈਂ ਧਾਰ ਕੇ ਤੇ ਗਰਾਉਂਡੇ ਚੱਲ ਗਿਆ ਵਾ।
ਠੀਕ ਆ, ਮੈਂ ਵੀ ਕਹਾਂ ਮੰਮੀ ਇਕੱਲੇ ਆਏ ਆ, ਲਵਲੀ ਦਿਖਣ ਨਹੀਂ ਡਿਆ ਨਾਲ।
ਨਹੀਂ ਉਹ ਫਿਰ ਤਾਂ ਕਰਕੇ ਨਹੀਂ ਆਇਆ, ਉਹ ਆਂਦਾ ਮੈਂ ਮੰਮੀ ਜਰਾ ਕੁ ਖੇਡ ਆਉਣਾ, ਮੈਂ ਕੱਲ ਦਾ ਕਿੰਨੇ ਦਿਨ ਹੋ ਗਏ ਮੁੰਡਿਆਂ ਕੋਲ ਗਿਆ ਨਹੀਂ ਆ।
ਠੀਕ।
ਤੇ ਮੈਂ ਛੇਤੀ ਆ ਜੀ। ਚੱਲ ਫਿਰ ਮਗਰੋਂ ਚੰਗਾ ਰਿਹਾ ਕੰਮ?
ਮੰਮੀ ਜੀ ਉਹ ਤੇ ਤੁਹਾਨੂੰ ਦੱਸਣਗੇ ਸੋਨੂੰ ਆਪੇ ਆਣ ਕੇ।
ਲੜੀਆਂ ਲੁੜੀਆਂ ਤੇ ਨਹੀਂ ਕਿਤੇ ਮਗਰੋਂ?
ਲੜਨਾ ਕੀ ਮੰਮੀ ਜੀ, ਦੀਦੀ ਕੋਈ ਕੰਮ ਨਹੀਂ ਕਰਦੇ। ਮੰਮੀ ਤੁਹਾਨੂੰ ਆਪੇ ਸੋਨੂੰ ਆਣ ਕੇ ਦੱਸਦੇ ਆ ਕੀ ਕੁਛ ਹੋਇਆ ਮਗਰੋਂ। ਚਲੋ ਤੁਸੀਂ ਬਾਹੋ, ਮੈਂ ਆਉਣੀ ਆ।
ਅੱਛਾ ਚੱਲ ਫਿਰ ਮੈਂ ਪੁੱਤ ਜਾਨੀ ਆ ਅੰਦਰ, ਫਿਰ ਵੇਖਾਂ ਫਿਰ ਅੰਦਰ ਹੋਣੀ ਸੁੱਤੀ ਹੋਣੀ ਆ।
ਵੇਖ ਕਿੱਦਾਂ ਡਈ ਮੇਰੀਆਂ ਗੱਲਾਂ ਕਰਨ, ਕਿੱਦਾਂ ਪੱਟੀਆਂ ਡਈ ਮੇਰੀਆਂ ਭਰਾਉਣ। ਕੋਈ ਨਹੀਂ ਪੜ੍ਹਾਈ ਜਾ, ਮੇਰੇ ਕਿਹੜਾ ਸਿਹਤ ਤੇ ਕੋਈ ਅਸਰ ਆ। ਮੈਂ ਕਿਹੜਾ ਉਹਨਾਂ ਕੋ ਡਰਦੀ ਆ, ਮੰਮੀ ਨੇ ਝੱਟ ਮੇਰੀਆਂ ਗੱਲਾਂ 'ਚ ਆ ਜਾਣਾ। ਹੂੰ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਠੀਕ ਠਾਕ।
ਮਾਮੀ ਜੀ ਠੀਕ ਜੀ ਹੁਣ?
ਹਾਂ ਠੀਕ ਆ, ਇਹ ਲੱਗਣੇ ਉਹਨੂੰ ਚਾਰ ਦਿਨ। ਮੈਂ ਕਿਹਾ ਜਾਨੀ ਆ, ਮੇਰਾ ਜੀ ਜਿਹਾ ਨਹੀਂ ਲੱਗਦਾ, ਮੈਂ ਕਿਹਾ ਜਾਨੀ ਆ ਘਰ, ਨਾਲੇ ਕੰਮ ਨਹੀਂ ਘਰ ਚੱਲਦਾ ਤੇ ਫਿਰ ਮੈਂ ਕਿਹਾ ਜਾਨੀ ਆ।
ਅੱਛਾ, ਕੰਮ ਤੇ ਚਲੋ ਮੰਮੀ ਸਭ ਜਾਂਦਾ ਸੀ ਘਰ ਦਾ, ਤੁਸੀਂ ਰਹਿ ਲੈਣਾ ਸੀ ਨਾ ਚਾਰ ਦਿਨ ਹੋਰ।
ਮੈਂ ਧਾਰ ਧੂਰ ਦਾ ਔਖਾ ਨਾ ਹੋਏ, ਕੱਢ ਲਈ ਧਾਰ ਧੂਰ ਫਿਰ?
ਧਾਰ ਕ- ਧਾਰ ਭਾਜੀ ਕੱਢ ਲੈਂਦੇ।
ਅੱਛਾ ਹੋਰ ਫਿਰ ਕੰਮ ਕੁਮ ਚੰਗਾ ਚੱਲਦਾ ਰਿਹਾ ਨਾ ਮਗਰੋਂ?
ਹਾਂਜੀ। ਹਾਂਜੀ ਠੀਕ ਆ ਮੰਮੀ।
ਲੜੀਆਂ ਤੇ ਨਹੀਂ ਮਗਰੋਂ?
ਨਹੀਂ ਨਹੀਂ ਮੰਮੀ, ਮੈਂ ਤੇ ਨਹੀਂ ਮੈਂ ਤੇ ਨਹੀਂ ਲੜੀ, ਉਹੋ ਹੀ ਜ਼ਿਆਦਾ ਬੋਲਦੀ ਮੇਰੇ ਨਾਲ।
ਅੱਛਾ ਅੱਛਾ, ਕੋਈ ਨਹੀਂ, ਚੱਲ ਮੈਂ ਕਰ ਲੈਣੀ ਆ ਗੱਲ ਉਹਦੇ ਨਾਲ ਪੁੱਤ।
ਉਹ ਮੰਮੀ ਜਿੰਨੀ ਨਿੱਕੀ ਆ ਨਾ ਓਨੀ ਤਿੱਖੀ ਆ।
ਹਾਂ ਨਹੀਂ ਮੈਂ ਕਰਦੀ ਗੱਲ ਉਹਦੇ ਨਾਲ ਵੀ, ਪਤਾ ਲੱਗ ਜਾਣਾ ਮੈਨੂੰ, ਪਤਾ ਲੱਗ ਜਾਣਾ। ਹਾਂ ਚੱਲ ਮੇਰਾ ਪੁੱਤ ਤੂੰ ਟੈਨਸ਼ਨ ਨਾ ਲਿਆ ਕਰ।
ਆ ਜਾਓ ਮੰਮੀ ਤੁਸੀਂ। ਮੰਮੀ ਤੁਸੀਂ ਰਹਿਣਾ ਹੈ ਨਾ ਚਾਰ ਦਿਨ, ਏਡੀ ਛੇਤੀ ਕਾਹਤੋਂ ਆ ਗਏ ਤੁਸੀਂ?
ਮੈਂ ਪਤਾ ਆ ਗਈ, ਮੈਂ ਧਾਰ ਧੂਰ ਨਾ ਮਗਰੋਂ ਸ਼ਾਇਦ ਨਿਕਲਦੀ ਹੋਵੇ ਤੇ ਮੈਂ ਤਾਂ ਕਰਕੇ ਆ ਗਈ ਆ।
ਧਾਰ ਤੇ ਭਾਜੀ ਕੱਢ ਲੈਂਦੇ ਸੀ।
ਅੱਛਾ ਹੋਰ ਫਿਰ?
ਹਾਂਜੀ ਹਾਂਜੀ ਠੀਕ ਆ ਮੰਮ-
ਆ ਲਵਲੀ ਮੈਨੂੰ ਉੱਥੇ ਤਾਰ ਗਿਆ ਸੀ ਬੂਹੇ ਦੇ ਵਿੱਚ ਤੇ ਆਂਦਾ ਮੈਂ ਗਰਾਉਂਡੋਂ ਹੋਵਾਂ, ਤੇ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਚੱਲ ਜਾਂਗੀ ਨਾ।
ਮਾਮੀ ਨੇ ਕਿਹਾ ਮੰਮੀ ਪਰਹੇਜ ਰੱਖਣਾ ਆਪਣਾ, ਉਹ ਭਲਾ ਕੰਮ ਨਾ ਕਰਨ ਡੈ ਪੈਣ ਏਡੀ ਛੇਤੀ।
ਚੱਲ ਫੋਨ ਤੇ ਗੱਲ ਕਰਦੇ ਰਵਾਂਗੇ ਨਾ।
ਹਾਂਜੀ, ਮੇਰੀ ਮਾਸੀ ਦਾ ਵੀ ਹੋਇਆ ਆਪਰੇਸ਼ਨ ਤੇ ਉਹਨਾਂ ਨੇ ਪਰਹੇਜ ਨਹੀਂ ਰੱਖਿਆ, ਹੌਲਾ ਭਾਲਾ ਕੰਮ ਕਰਨ ਡੈ ਪਏ।
ਹਾਂ ਮੇਰਾ ਵੀ ਪੁੱਤ ਫਿਰ ਜੀ ਨਹੀਂ ਲੱਗਦਾ ਤੁਹਾਡੇ ਬਗੈਰ ਉੱਥੇ ਜਾ ਕੇ, ਫਿਰ ਮੈਨੂੰ ਵੀ ਹੋਰ ਤਰ੍ਹਾਂ ਲੱਗਦਾ ਸੀ, ਮੈਂ ਕਿਹਾ ਘਰੇ ਹੀ ਜਾਂਦੀ ਹਾਂ ਆਪਣੇ।
ਹਾਂਜੀ, ਇਹ ਵੀ ਗੱਲ ਹੈਗੀ ਆ।
ਹਾਂ ਮੇਰਾ ਨੀ ਜੀ ਲੱਗਦਾ ਘਰ ਤੋਂ ਬਗੈਰ।
ਮੰਮੀ ਕਰ ਲਓ ਤੁਸੀਂ ਆਰਾਮ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਉਹ ਪੂਨਮ ਗਈ ਪੁੱਤ ਬਣਾਉਣ ਚਾਹ।
ਚੱਲ ਠੀਕ ਆ ਮੰਮੀ, ਕਰ ਲਓ ਆਰਾਮ ਤੁਸੀਂ।
ਪੂਨਮ ਪੂਨਮ ਨੇ ਚਾਹ ਬਣਾ ਲਿਆਉਣੀ ਆ।
ਠੀਕ ਆ।
ਹਾਂ
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਦੋਂ ਕਦੇ ਆਏ ਹੋ?
ਆ ਹੋ ਗਿਆ ਮੈਨੂੰ ਘੰਟਾ ਡੇਢ ਹੋ ਗਿਆ ਏ।
ਮਾਮੀ ਠੀਕ ਸੀਗੀ?
ਆ ਲਓ ਮੰਮੀ ਜੀ ਚਾਹ।
ਬੜਾ ਟਾਈਮ ਲਾਤਾ ਪੁੱਤ ਚਾਹ ਨੂੰ।
ਮੰਮੀ ਟਾਈਮ ਤੇ ਲੱਗਣਾ ਹੀ ਆ, ਫਿਰ ਚਾਹ ਰਿੱਝਣ ਲੱਗਿਆ।
ਹਾਂ ਪੁੱਤ, ਕੀ ਕੋਈ ਗੱਲ ਤਾਂ ਨਹੀਂ ਹੋਈ ਮਗਰੋਂ?
ਨਹੀਂ ਮਾਤਾ, ਇਹ ਤੇ ਲੜਦੀਆਂ ਰਹੀਆਂ ਮਗਰੋਂ।
ਕੀ ਗੱਲ ਹੋਈ ਹੈ? ਅੱਛਾ।
ਭਾਬੀ ਜਿਹੜੀ ਆ ਨਾ, ਉਹ ਸਾਰਾ ਕੰਮ ਪੂਨਮ ਕੋ ਕਰਾਉਂਦੀ ਰਹਿੰਦੀ ਆ ਤੇ ਆਪ ਹੱਥ ਨਹੀਂ ਲਾਉਂਦੀ, ਤੇ ਜਦੋਂ ਵੀ ਉਹ ਕਹਿੰਦੀ ਆ ਨਾ ਕੰਮ ਵੱਲੋਂ, ਫੇਰ ਲੜਾਈ ਪਾ ਕੇ ਬਹਿ ਜਾਂਦੀ ਆ।
ਅੱਛਾ। ਅੱਛਾ।
ਸਾਡਾ ਕਰੋ ਨਿਬੇੜਾ।
ਅੱਛਾ, ਤੇ ਚੱਲ ਚਾਹ ਤੇ ਪੀਏ, ਫਿਰ ਫਿਰ ਕਰਦੇ ਆਂ ਗੱਲ ਕੀ ਹੋਇਆ ਵਾ।
ਚੱਲ ਮੈਂ ਤਾਂ ਚਾਹ ਪੀ ਲਾ, ਫਿਰ ਮੈਂ ਦੱਸਦਾ ਮਗਰੋਂ ਕੀ ਕੀਤਾ ਇਹਨਾਂ ਨੇ।
ਆਹ ਫੜ ਚਾਹ ਤੇ ਅੱਗੇ ਠੰਡੀ ਹੋ ਗਈ ਹੈ। ਕਵਲ, ਆ ਕੱਪ ਲੈ ਜਾ ਪੁੱਤ ਆਣ ਕੇ।
ਵੇਖ ਲਓ ਭਾਬੀ, ਆਵਾਜ਼ ਮਾਰੀ ਅਜੇ ਤੱਕ ਨਹੀਂ ਆਈ।
ਹਾਂ,
ਇਦਾਂ ਹੀ ਕਰਦੀ ਰਹੀ ਮਗਰੋਂ ਵੀ, ਲੜਦੀ ਹੀ ਰਹੀ ਆ।
ਆ ਜਾਂਦੀ ਆ ਜਾਂਦੀ ਆ।
ਕੱਲ ਵੀ ਭਾਬੀ ਨੂੰ ਕਿਹਾ ਸੀ ਧਾਰ ਕੱਢਣ ਲਈ ਤੇ ਧਾਰ ਇਹਨੇ ਕੱਢੀ ਨਹੀਂ, ਘਰੇ ਪਾਲੀ ਲੜਾਈ ਇਹਨੇ।
ਅੱਛਾ। ਅੱਛਾ।
ਫਿਰ ਧਾਰ ਮੈਂ ਕੱਢ ਕੇ ਲੈ ਕੇ ਆਇਆ।
ਅੱਛਾ, ਮੈਂ ਤਾਂ ਆਈ ਤੇ ਮੈਂ ਵੀ ਛੇਤੀ ਆ ਗਈ ਆਂ, ਮੈਂ ਚੱਲ ਘਰ ਹੀ ਚੱਲਦੀ ਆ।
ਹੋ ਗਈਆਂ ਹੁਣ ਮੇਰੀਆਂ ਚੁਗਲੀਆਂ ਕਿ ਰਹਿ ਗਈਆਂ ਬਾਕੀ?
ਚੁਗਲੀਆਂ ਕੀ ਕਰਨੀਆਂ ਭਾਬੀ ਅਸੀਂ? ਸਾਰਾ ਕੰਮ ਤੇ ਤੁਸੀਂ ਪੂਨਮ ਕੋ ਕਰਾਉਂਦੇ ਹੋ।
ਜਿਹੜਾ ਕੰਮ ਮੈਂ ਕਰਦੀ ਉਹ ਨਹੀਂ ਦਿਖਦਾ ਤੁਹਾਨੂੰ?
ਕਿਹੜਾ ਕੰਮ ਕਰਦੇ ਹੋ ਤੁਸੀਂ? ਸਾਰਾ ਕੰਮ ਤੇ ਉਹਦੇ ਕੋਲ ਕਰਾਉਂਦੇ ਹੋ।
ਸਾਰੀ ਦਿਹਾੜੀ ਤੇ ਮੈਂ ਲੱਗੀ ਨਹੀਂ, ਜੇ ਉਹ ਕਰਦੀ ਉਹ ਦਿਖਦਾ ਤੁਹਾਨੂੰ, ਜਿਹੜਾ ਮੈਂ ਕਰਦੀ। ਧਾਰ ਕੱਢਣ ਨੂੰ ਕਿਹਾ, ਧਾਰ ਮੈਂ ਮੰਮੀ ਨਹੀਂ ਕਦੀ ਕੱਢੀ, ਧਾਰਾਂ ਤੇ ਮੈਂ ਕਦੀ ਆਪਣੇ ਪੇਕੇ ਨਹੀਂ ਕੱਢੀਆਂ, ਇੱਥੇ ਮੈਂ ਕਿਉਂ ਕੱਢਾਂ?
ਮੰਮੀ ਇਹਨਾਂ ਨੂੰ ਜਦੋਂ ਵੀ ਕੋਈ ਕੰਮ ਕਹਿੰਦੀ ਹੈ ਨਾ, ਇਹ ਬਹਾਨੇ ਹੀ ਬਣਾ ਲੈਂਦੀ। ਕਦੀ ਕਹਿੰਦੀ ਮੇਰਾ ਲੱਕ ਦੁਖਦਾ, ਕਦੀ ਕਹਿੰਦੀ ਮੇਰੇ ਢਿੱਡ ਪੀੜ ਹੁੰਦੀ, ਕਦੀ ਕਹਿੰਦੀ ਮੇਰੀ ਮੰਮੀ ਦਾ ਫੋਨ ਆ ਗਿਆ।
ਮੈਂ ਤਾਂ ਨਹੀਂ ਕੰਮ ਕਰਨਾ, ਮੈਂ ਕਰਨਾ ਆਪਣੀ ਮਰਜ਼ੀ ਨਾਲ।
ਪੁੱਤ, ਮੈਂ ਤੁਹਾਨੂੰ ਸਮਝਾ ਕੇ ਗਈ ਹਾਂ ਵੀ ਰਲ ਕੇ ਰਿਓ, ਮਗਰੋਂ ਨਾ ਲੜਿਓ, ਨਾ ਲੜਿਓ, ਤੁਹਾਨੂੰ ਫਿਰ ਕੋਈ ਅਸਰ ਨਹੀਂ ਹੋਇਆ।
ਮੰਮੀ ਉਹ ਇਹਨੂੰ ਚੁਗਲੀਆਂ ਲਾਉਂਦੀ ਰਹਿੰਦੀ, ਇਹ ਗਾੜੀ ਤੁਹਾਨੂੰ ਕਹਿੰਦੇ ਰਹਿੰਦੇ ਆ, ਤੇ ਮੈਂ ਦੱਸੋ ਕੀ ਕਰਾਂ?
ਇਹ ਮਾਤਾ ਸਵੇਰੇ ਨਿਕਲ ਗਈ ਮਾਤਾ, ਇਹ ਸਵੇਰੇ ਨਿਕਲ
ਤੂੰ ਮੇਰੇ ਘਰ ਚਲਾਇਆ ਹੋਣਾ ਤਮਾਸ਼ਾ ਪੂਰਾ ਲਾਇਆ ਹੋਣਾ ਮਗਰੋਂ।
ਮੰਮੀ ਆ ਨਿੱਕੀ ਨਿੱਕੀ ਗੱਲ ਤੋਂ ਲੜਾਈ ਪਾ ਕੇ ਬਹਿ ਜਾਂਦੀ ਏ।
ਗਈ।
ਕਿੱਥੇ ਗਈ ਸੀ?
ਚਾਚੀ ਘਰ ਸਵੇਰੇ ਨਿਕਲ ਗਈ, ਸਵੇਰ ਦੀ ਗਈ, ਸ਼ਾਮ ਨੂੰ ਆਈ, ਸੱਤ ਵਜੇ ਆਈ ਹੈ ਸ਼ਾਮ ਨੂੰ।
ਤੇ ਚਾਚੀ ਨੇ ਪਾ ਤੇ ਹੁਣ ਪੁਆੜੇ, ਚਾਚੀ ਕਿਹੜੀ ਘੱਟ ਵਾ?
ਮੰਮੀ ਮੈਂ ਅੱਜ ਹੀ ਗਈ ਚਾਚੀ ਘਰ, ਮੈਂ ਕਿਹੜਾ ਕਦੀ ਗਈ ਆ?
ਕੋਈ ਗੱਲ ਨੀ, ਮੈਂ ਜਿੱਦਣ ਚਾਚੀ ਦੇ ਘਰ ਚੱਲ ਗਈ ਪੁਆੜੇ ਮੈਂ ਵੀ ਬੜੇ ਪਾਵਾਂਗੀ। ਜੇ ਨੂੰਹ ਨਾ ਪਏ ਅੱਗੇ ਪਿੱਛੇ ਫਿਰੇਗੀ ਨੂੰਹ ਤੇ ਤਾਂ ਗੱਲ ਕਰੀ।
ਨਹੀਂ, ਚਾ- ਚਾਚੀ ਠੀਕ ਨਹੀਂ, ਮੰਮੀ ਕਹਿੰਦੀ ਮੇਰੇ ਲਾਗੇ ਚੱਲ ਬਹਿ ਜਾ।
ਉਹ ਤੇ ਸ਼ਾਮ ਤੱਕ ਉੱਥੇ ਕੀ ਕਰਦੀ ਆ?
ਮੈਂ ਕਿਹਾ
ਨਹੀਂ, ਚਾਚੀ ਠੀਕ ਨਹੀਂ, ਚਾਚੀ ਤੇ ਨੌਕਰ ਲੱਗੇ ਉਹਦੀ ਘਰ ਨੂੰ ਹੈ ਨਹੀਂ।
ਕਰਨਾ ਕੀ ਸੀ, ਇਹਨਾਂ ਦੋਵਾਂ ਜੀਆਂ ਨੇ ਸਵੇਰ ਦੀ ਤੇ ਲੜਾਈ ਪਾਈ ਮੇਰੇ ਨਾਲ, ਮੈਂ ਘਰ ਕੀ ਕਰਨਾ ਸੀ?
ਉਹ ਤੇ ਜਿਹੜਾ ਕੰਮ ਤੁਸੀਂ ਚਾਹੁੰਦੀਆਂ ਜੇ ਨਾ ਭਾਜੀ ਵੱਖੋ ਵੱਖ ਹੋ ਜੀ, ਉਹ ਕੰਮ ਨਹੀਂ ਹੋਣਾ, ਕੰਮ ਤੁਹਾਨੂੰ ਕਰਨਾ ਪੈਣਾ ਵਾ। ਮੈਂ ਵੱਖੋ ਵੱਖ ਨਹੀਂ ਕਰਨਾ।
ਮਾਤਾ ਇਦਾਂ ਹੀ ਕਰਦੀ ਐ, ਬਹਾਨੇ ਰੋਜ਼ ਇਦਾਂ ਹੀ ਬਣਾਉਂਦੀ ਰਹਿੰਦੀ ਆ।
ਨਹੀਂ, ਬਹਾਨੇ ਨਹੀਂ ਇੱਥੇ ਚੱਲਣੇ ਤੇ ਮੈਂ ਵੱਖਰੀਆਂ ਨਹੀਂ ਕਰਨਾ, ਸਿੱਧੀ ਗੱਲ ਜੇ। ਜਿਹੜੀਆਂ ਉਹ ਮੱਤਾਂ ਦਿੰਦੀ ਉਹ ਆਪਣੀਆਂ ਮੱਤਾਂ ਆਪਣੇ ਕੋਲ ਰੱਖੇ।
ਤੁਸੀਂ ਮੰਮੀ ਉਹਨਾਂ ਦੀਆਂ ਗੱਲਾਂ ਸੁਣਦੇ ਆ?
ਉਹ ਤੇ ਤੇਰਾ ਮੈਨੂੰ ਪਤਾ ਤੂੰ ਬੜੀ ਕੰਮ ਚੋਰ ਆ। ਆ ਲੈ ਫੜ ਭਾਂਡੇ ਤੇ ਜਾ ਕੇ ਮਾਂਜ ਤੇ ਜਾ ਕੇ ਚੁੱਪ ਕਰਕੇ ਰਸੋਈ 'ਚ ਵੜ ਜਾ। ਹੁਣ ਹੁਣ ਲੜਾਈ ਕਰਨ ਦੀ ਕੋਈ ਲੋੜ ਨਹੀਂ ਆ।
ਕੋਈ ਨਹੀਂ, ਕਰ ਲੈਣੀ ਮੰਮੀ ਕੰਮ ਵੀ, ਜਦੋਂ ਮੇਰਾ ਜੀ ਕਰੂ ਉਦੋਂ ਕਰੂੰਗੀ।
ਹਾਂ, ਕੰਮ ਕਰਕੇ ਆ ਛੇਤੀ। ਹਾਂ ਪੁੱਤ, ਫਿਰ ਤੂੰ ਕੀ ਆਨਾ ਵਾ?
ਮਾਤਾ ਸਾਨੂੰ ਕਰਦੇ ਤੂੰ ਅੱਡ।
ਨਹੀਂ ਪੁੱਤ, ਮੈਂ ਵੱਖਰਿਆ ਨਹੀਂ ਕਰਨਾ, ਜੇ ਇੱਕ ਵਿਆਹੁਣ ਵਾਲਾ ਮੈਂ ਮਗਰੋਂ। ਮੈਂ ਤੁਹਾਨੂੰ ਹੁਣੇ ਵੱਖੋ ਵੱਖੀ ਕਰਦਾ ਤੇ ਮੈਂ ਉਹਨੂੰ ਨਹੀਂ ਵਿਆਹੁਣਾ, ਫਿਰ ਉਹਦਾ ਰਿਸ਼ਤਾ ਨਹੀਂ ਹੋਣਾ ਕਿਤੋਂ।
ਫੇ ਮਾਤਾ ਇਹਨੂੰ ਭਾਬੀ ਨੂੰ ਸਮਝਾ, ਸਮਝਾ ਵੇ ਭਾਬੀ ਨੂੰ ਥੋੜਾ ਬਹੁਤਾ।
ਲੋਕਾਂ ਆਖਣਾ ਕਿ ਦੋ ਤੇ ਰੱਖੀਆਂ ਤੇ ਤੀਜੇ ਨਹੀਂ, ਮੈਂ ਕੰਮ ਆਪੇ ਉਹ ਕਰੇਗੀ, ਉਹ ਕਰ ਲੈਂਦੀ ਬਥੇਰਾ ਜਦੋਂ ਮੈਂ ਉਹਨੂੰ ਆਖਾਂ।
ਸਾਰਾ ਕੰਮ ਹੀ ਉਹਦੇ ਕੋਲ ਕਰਾਉਂਦੀ ਪੂਨਮ ਕੋਈ।
ਇਹ ਮਗਰੋਂ ਇਹ ਪੱਟੀ ਪੜਾਈ ਕਿਸੇ ਨੇ ਚੰਗੀ ਤਰ੍ਹਾਂ ਤਾਂ ਲੜੀਆਂ ਨਹੀਂ ਤੇ ਓਦਾਂ ਨਹੀਂ ਲੜਦੀਆਂ। ਕੋਈ ਗੱਲ ਨਹੀਂ, ਹੁਣ ਮੈਂ ਜਾਣਾ ਨਹੀਂ ਉਧਰ ਪਤਾ ਲੈਣ ਤੇਰੀ ਮਾਮੀ ਦਾ, ਮੈਂ ਇੱਥੇ ਹੀ ਰਹਿਣਾ ਤੇ ਮੈਂ ਮੁੰਡੇ ਨੂੰ ਵਿਆਹ ਕੇ ਫੇਰ ਮੈਂ ਵੱਖਰਿਆ ਕਰਨਾ। ਮੇਰੇ ਕੋਲ ਅੱਡੋ ਅੱਡੀ ਗੰਢਾਂ ਨਹੀਂ ਤੁਹਾਨੂੰ ਦਿੱਤੀਆਂ ਜਾਂਦੀਆਂ।
ਤੇ ਉਹਨੂੰ ਸਮਝਾ ਕੇ ਰੱਖੋ ਵੀ ਉਹ ਵੀ ਕੰਮ ਕਰਿਆ ਕਰੇ।
ਮੈਂ ਪੁੱਤ ਵੱਖਰਿਆ ਨਹੀਂ ਕਰਨਾ।
ਚੱਲ ਮਾਤਾ ਵੇਖ ਲਓ ਫੇਰ ਜਿੱਦਾਂ ਕਰਨਾ ਤੁਸੀਂ,
ਆ ਪੁੱਤ, ਇਕੱਠ 'ਚ ਬੜੀ ਬਰਕਤ ਵਾ, ਇਕੱਠੇ ਆ।
ਪਰ ਭਾਬੀ ਨੂੰ ਸਮਝਾ ਕੇ ਰੱਖੋ, ਕੰਮ ਕੰਮ ਕਰਿਆ ਕਰੇ ਥੋੜਾ ਬਹੁਤਾ।
ਕੋਈ ਨਹੀਂ, ਮੈਂ ਸਮਝਾ ਲਾਂਗੀ ਭਾਬੀ ਨੂੰ, ਭਾਬੀ ਮੰਨ ਜਾਏਗੀ, ਤੂੰ ਕੋਈ ਗੱਲ ਨਹੀਂ ਆ।
ਮੈਂ ਦੋ ਦਿਨ ਹੀ ਘਰੋਂ ਗਈ ਆ, ਪਤਾ ਨਹੀਂ ਕਿਹੜੇ ਚੰਦਰੇ ਦੀਆਂ ਨਜ਼ਰਾਂ ਲੱਗ ਗਈਆਂ ਇਹਨਾਂ ਨੂੰ, ਪਤਾ ਨਹੀਂ ਕਿਹੜੀ ਆਉਂਦੀ ਰਹੀ ਹੈ, ਕੀ ਪੱਟੀਆਂ ਪੜਾਈਆਂ। ਵਾਹਿਗੁਰੂ ਇਹਨਾਂ ਦਾ ਸਲੂਕ ਹੀ ਬਖਸ਼ੀ ਮਹਾਰਾਜ ਸੱਚੇ ਪਾਤਸ਼ਾਹ। ਮੈਂ ਇਹਨਾਂ ਨੂੰ ਵੱਖਰਿਆਂ ਨਹੀਂ ਕਰਨਾ ਜਿੰਨੇ ਚਿਰ ਮੈਂ ਦੂਜਾ ਮੁੰਡਾ ਨਹੀਂ ਵਿਆਹੁੰਦੀ। ਪਤਾ ਨਹੀਂ ਕੀ ਹੋਇਆ। ਚੱਲ ਕੋਈ ਨਹੀਂ, ਮੈਂ ਦੋਵਾਂ ਨੂੰ ਰੱਖਨੀ ਆ ਪਤਿਆ ਕੇ, ਕੋਈ ਗੱਲ ਟਾਈਮ ਕੱਢੀ ਜਾਂਦੀ ਆ। ਮਗਰੋਂ ਸਾਰੇ ਪੁਆੜੇ ਤੇ ਹੁੰਦੇ ਚਾਚੀ ਦੇ। ਚਾਚੀ ਨੇ ਇੱਕ ਦਿਨ ਇਹਨਾਂ ਦਾ ਖਹਿੜਾ ਛੱਡਦੀ, ਕਦੇ ਇਧਰੋਂ ਆ ਜਾਂਦੀ, ਕਦੇ ਇਧਰੋਂ ਆ ਜਾਂਦੀ। ਸੱਚਿਆ ਪਾਤਸ਼ਾਹ ਇਹਨਾਂ ਨੂੰ ਮੱਤ ਪਾਈ ਹੈ ਦਾਤਿਆ, ਇਹਨਾਂ ਨੂੰ ਮੱਤ ਪਾਈ ਸੱਚੇ ਵਾਹਿਗੁਰੂ, ਇਹਨਾਂ ਦਾ ਸਲੂਕ ਬਖਸ਼।
ਹਾਂ, ਹੋ ਗਈ ਸੌਖੀ ਹੁਣ ਤੂੰ? ਆ ਗਿਆ ਸੌਖਾ ਸਾਹ ਤੈਨੂੰ?
ਸਾਹ ਕਾਹਦਾ ਸੌਖਾ ਵਾ ਦੀਦੀ?
ਲੂਤੀਆਂ ਲਾ ਕੇ।
ਲੂਤੀ ਮੈਂ ਕਿਹੜੀ ਲਾਈ? ਜੋ ਸੱਚ ਹੀ ਮੈਂ ਤੇ ਉਹੀ ਦੱਸਿਆ ਵਾ।
ਆਉਂਦਿਆਂ ਮੰਮੀ ਨੂੰ ਪੱਟੀਆਂ ਪੜਾਤੀਆਂ, ਆਉਂਦਿਆਂ ਮੰਮੀ ਨੂੰ ਪੱਟੀਆਂ ਪੜਾਤੀਆਂ ਦੋਵਾਂ ਜੀਆਂ ਨੇ ਤੁਸੀਂ।
ਪੱਟੀਆਂ ਕਾਹਦੀਆਂ ਬਣਾਉਣੀਆਂ?
ਹੁਣ ਹੋ ਗਏ ਨਾ ਦੋਵੇਂ ਜੀ ਸੌਖੇ ਤੁਸੀਂ?
ਜੋ ਤੁਸੀਂ ਮਗਰੋਂ ਕੀਤਾ ਉਹੀ ਦੱਸਿਆ ਮੈਂ। ਸੌਖੇ ਕਾਹਦੇ ਹੋਣਾ ਵਾ? ਜੋ ਤੁਸੀਂ ਕਰਦੇ ਰਹੇ ਉਹੀ ਦੱਸਣਾ ਸੀ ਮੈਂ।
ਤੂੰ ਇਹੋ ਹੀ ਚਾਹੁੰਦੀ ਨਾ ਮੈਂ ਅੱਡ ਹੋ ਜਾ, ਹੋ ਜਾ ਮੇਰੀ ਵੱਲੋਂ, ਕੱਲ ਨੂੰ ਹੋ ਜਾ ਮੇਰੀ ਵੱਲੋਂ।
ਤੁਸੀਂ ਅੱਡ ਹੋਣ ਵਾਲੇ ਕੰਮ ਨਾ ਕਰੋ।
ਮੇਰੇ ਬੰਦੇ ਦੀ ਕਮਾਈ ਆਉਂਦੀ ਆ ਨਾ।
ਮੇਰਾ ਬੰਦਾ ਨਹੀਂ ਕੁਛ ਵੀ ਕਰਦਾ।
ਉਹ ਤਾਂ ਸਾਰੀ ਦਿਹਾੜੀ ਪੈਲੀਆਂ 'ਚ ਰਹਿੰਦਾ, ਪੈਲੀਆਂ 'ਚ ਕੀ ਕਰਦਾ?
ਤੇ ਪੈਲੀਆਂ ਦਾ ਕੰਮ ਵੀ ਬੜਾ ਹੁੰਦਾ ਵਾ ਦੀਦੀ। ਤੁਸੀਂ ਤਾਂ ਘਰ ਦਾ ਕੰਮ ਵੀ ਨਹੀਂ ਕਰਦੇ।
ਮੇਰੇ ਬੰਦੇ ਦੀ ਮੈਂ ਨਹੀਂ ਕਰਨਾ।
ਮੈਂ ਘਰ ਵਾਲਾ ਪੈਲੀ ਸਾਂਭੇ, ਮੈਂ ਘਰ ਸਾਂਭਾ, ਤੁਸੀਂ ਕੀ ਕਰਦੇ ਵੇਲੇ?
ਮੈਂ ਨਹੀਂ ਕਰਨਾ ਕੁਛ ਵੀ। ਮੈਂ ਲੱਗੀ ਭਾਂਡੇ ਮਾਂਜਣ, ਮੈਂ ਨਹੀਂ ਮਾਂਜਣੇ ਹੁਣ। ਮੈਂ ਤੇਰੇ ਕੋਲ ਹੀ ਕੰਮ ਕਰਾਉਣਾ ਨਾ ਮੈਂ ਕਰਨਾ। ਆਹ ਹੀ ਪਏ ਭਾਂਡੇ, ਮਾਂਜ, ਮਾਂਜਣੇ ਤੇ ਮਾਂਜ, ਮੈਂ ਨਹੀਂ ਕਰਨਾ ਕੁਛ ਵੀ।